बहुत दिनों तू अंदर फड़ा भी मैं सियासत को परहेज करता है, क्योंकि मेरा नहीं। <laughs> और डाली जता दो कि वोटा के हाथ खड़ कर तो डाली दो। चार घंटे टाइम के गा के जाऊंगा पूरे चार

पर एक के इस इलाके जो कोई किसान खुदकुशी करूगा या कोई गरीब मजदूर कर्जे दी मार तो ना मरद तो उस परिवार लिए पुत बन के करूगा बाकी लच्छेदार भाषण मैं आता नहीं रैली अपने मित्र मदद करनी है हाँ जी रैली ਇਹ ਸੰਦਾਸ ਸਾ ਮਿੱਤਰੇ ਦੇ ਲਈ ਤਾਂ ਪੈਰ ਤੇ ਝਾੜਰ ਪਾ ਕੇ ਮੈਂ ਨੱਚ ਲਈ ਦੋਲੇ ਨਮਨ ਇੱਕੋ ਮੇਰੀ ਬੇਨਤੀ ਹੈ ਕਿ ਨਾ ਤਾਂ ਮੈਂ ਗਾਉਣ ਆਲਾ ਮੈਂ ਤੁਹਾਡੇ ਅਰਕ ਕਰ ਜਾਣਾ ਜਦੋਂ ਮੈਂ ਜਾਊਗਾ ਧੱਕਾ ਨਹੀਂ ਕਰਨਾ ਕਿਸੇ ਨੇ ਤੇ ਨਾ ਰਾਹਾਂ ਦੇ ਛੇੜਨਾ ਫੋਟੋਆਂ ਖਿਚਾਉਣ ਨੂੰ ਲੱਲੀ ਛੱਲੀ ਬਹੁਤ ਹੈ ਪੰਜਾਬ ਵਿੱਚ ਖਜਾਇ ਕਰੋ ਨਹੀਂ ਕਰਦਾ ਗੁਰੂਬਸ ਠੀਕ ਹੈ ਮੈਂ ਦੋਲੇ ਨਾ ਸਦਾ ਉਦੋਂ ਵਾਰ ਗਲੀ ਦੇ ਨਾਂ ਤੇ ਹੱਥ ਬੜੇ ਕਰਕੇ ਫਿਰ ਮੈਂ ਨਿਕਲ ਜਾਊਗਾ ਬਸ ਮੇਰੀ ਇਹ ਹੈ ਕਿ ਐਦਾਂ ਹੀ ਸਜ ਰਹੇ ਹੋ ਤੇ ਬੁਲਾਰਿਆਂ ਨੂੰ ਸੁਣੋ ਕਿਹੜੀਆਂ ਲਾਈਨਾਂ ਸੋਟੀਆਂ ਤੋਂ ਪਿੰਡ ਪਹਿਰਾ ਲੱਗਦਾ ਅਰੇਲੀ ਉਸ ਸੀਜਨ ਵੋਟਾਂ ਦਾ ਹੈ ਆ

ਕੋਣਾ ਐ ਨਾ ਹੋਵੇਈ ਭਾਈ ਰਾਤ ਨੂੰ ਜਿਆਦਾ ਪੀ ਕੇ ਸੌਂ ਜਾ ਸਵੇਰੇ ਵੋਟ ਪਾਉਣੇ ਨੇ ਜਾਓ ਹਾਂ ਮੁਕੰਦਾ ਜਿਤਾ ਕੇ ਭੇਜਣਾ ਜਿਤਾ ਕੇ ਭੇਜੋ ਹਜਾਰਾਂ ਆ ਕੇ ਜਦੋਂ ਦੋ ਲੈ ਨੰਬਰ ਫਿਰ ਨਜ਼ਰ ਕਰਦੇ ਚੋੜੇ ਪਿੰਡ ਪਹਿਲਾ ਲੱਗਦਾ ਚਲੋ ਤੁਸੀਂ ਸਾਰੇ ਗਾਓ

लगद होता है तो हथ तो। मार के पट्टा हार गल सुन प्यारे मरदन खेडनी हार देखते चुबारे हाथ मार के पटा तपिरे हार गल सुन प्यार

ਦੀ ਸਾਡੀ ਸਰਪੰਤੇ ਤੁਹਾਨੂੰ ਪੂਰਾ ਹੱਕ ਦਿਲਾ ਜਾਊਗਾ ਔਰ ਬੱਬੂ ਮਾਂ ਜੀ ਇੱਥੇ ਆ ਕੇ ਖਾਣਾ ਲਾ ਕੇ ਜਾਣਗੇ ਤੁਸੀਂ ਇਹਨਾਂ ਦੋਨਾਂ ਪਾਰਟੀ ਦੀ ਚਾਹ ਹੱਥ ਕਰਾਓਗੇ ਜੋ ਕੋਈ ਜਨਾ ਤਰਤਾ